ਇਹ ਬੰਦਾ ਜਿਹੜਾ ਆਇਆ, ਲਓ ਮੈਂ ਹੁਣ ਇੱਕ ਤੁਹਾਨੂੰ ਗੱਲ ਹੋਰ ਕਹਿਣ ਲੱਗਿਆ, ਲਿਖ ਲਓ ਜੀ ਅੱਜ ਸਾਰੇ ਯਾਦ ਰੱਖਿਓ। ਇਹ ਬੰਦਾ ਕੱਲਾ ਕੋਈ ਜਨਮ ਨਹੀਂ ਲਿਆ, ਇਹ ਇਹੋ ਜਿਹਾ ਜਰਨੈਲ ਬਣੂਗਾ, ਤੁਸੀਂ ਦੇਖਿਓ ਸਹੀ ਇਹ ਫੌਜ ਬਣਾਉਂਦਾ। ਮੈਂ ਸਿਰਫ ਮਾਂ ਪਿਓ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਹ ਰੂਹ ਗੁਰੂ ਘਰ ਦੇ ਵਿੱਚੋਂ ਆਈ ਹੈ। ਮਹਾਰਾਜ ਨੇ, ਹਾਂਜੀ, ਗੁਰੂ ਘਰ ਨੇ ਭੇਜੀ ਹੈ ਔਰ ਗੁਰੂ ਘਰ ਨੇ ਸ਼ਾਇਦ ਕਿਤੇ ਬੈਠ ਕੇ ਮਾਂ ਦੇ ਕੰਨ 'ਚ ਗੱਲ ਪਾ ਦੇਣੀ ਹੈ ਪਿਓ ਦੇ ਕਿ ਮੈਂ ਮੁੰਡਾ ਆਪਦਾ ਗੁਰੂ ਘਰ ਦਾ ਭੇਜਿਆ ਤੇ ਮੈਨੂੰ ਪਾਲਣਾ ਚੰਗੀ ਤਰ੍ਹਾਂ ਜਰਨੈਲ ਵਾਂਗੂ, ਇਹਨੂੰ ਦੱਸੀ ਕਿ ਮੇਰੇ ਮੁੰਡੇ ਨਾਲ ਤੇਰੇ ਭਰਾ ਨਾਲ ਕੀ ਹੋਇਆ ਸੀ, ਇਹ ਭੁੱਲਣਾ ਨਹੀਂ ਕਦੇ ਵੀ ਜ਼ਿੰਦਗੀ 'ਚ ਕਿ ਤੇਰਾ ਮੁੰਡਾ ਮਾਰਿਆ ਗਿਆ, ਉਹਦੇ ਗੋਲੀਆਂ ਵੱਜੀਆਂ, ਉਹਦੇ ਹਜ਼ਾਰਾਂ ਸਾਲਾ ਪੰਜ ਪੰਜਾਹ ਕਿਲੋ ਲੋਹਾ ਉਹਦੇ ਅੰਦਰ ਗਿਆ।
ਸਰ, ਜਦੋਂ ਤੁਸੀਂ ਇਹ ਗੱਲ ਕਹਿੰਦੇ ਮੇਰੇ ਲੂੰ ਕੰਡੇ।
ਇਹ ਪਿਓ ਹੋਣ ਦੇ ਨਾਤੇ, ਮਾਂ ਹੋਣ ਦੇ ਨਾਤੇ ਭੁੱਲਣਾ ਨਹੀਂ, ਇਹ ਉਸ ਬੱਚੇ ਨੂੰ ਦੱਸਣਾ ਕਿ ਜ਼ਿੰਦਗੀ ਦੇ ਵਿੱਚ ਮਾਫ ਕਰਨ ਵਾਲਾ ਸਿਰਫ ਉਹੀ ਹੈ, ਭੁੱਲਣਾ ਭੁੱਲਣਾ ਨਹੀਂ ਚਾਹੀਦਾ ਕਦੇ ਵੀ। ਸੋ ਮੈਂ ਤਾਂ ਇਹੀ ਕਹੂੰਗਾ ਕਿ ਇਹ ਮੁੰਡੇ ਨੇ ਜੋ ਆ ਕੇ ਕਰਨਾ ਹੈ, ਸ਼ਾਇਦ ਮੈਨੂੰ ਇਹ ਲੱਗਦਾ ਕਿ ਐਸੀ ਰੂਹ ਆਈ ਹੈ ਜਿਹਨੇ ਪਤਾ ਨਹੀਂ ਆ ਕੇ ਵੀਹ ਸਾਲਾਂ 'ਚ ਕੀ ਕਰ ਦੇਣਾ। ਇਸ ਗੱਲ ਦਾ ਸਾਰੇ ਧਿਆਨ ਰੱਖਿਓ ਜੀ ਆਪਣਾ, ਕਿਉਂਕਿ ਇਹ ਇਕੱਲਾ ਹੀ ਨਹੀਂ ਪੈਦਾ ਹੋਇਆ, ਇਹਦੇ ਨਾਲ ਮੈਂ ਫੇਰ ਕਹਿੰਦਾ ਸਵਾ ਲੱਖ ਸਿੰਘ ਵੀ ਆਇਆ ਹੈ। ਇਹਨਾਂ ਦੇ ਫਾਦਰ ਮਦਰ ਨੂੰ ਇਹ ਕਹਿਣਾ ਵੀ ਕੱਲੀ ਨਾ ਹੋਵੇ ਵਾਹਣਾ 'ਚ ਲੱਕੜੀ ਤੇ ਕੱਲਾ ਨਾ ਹੋਵੇ ਪੁੱਤ ਜੱਟ ਦਾ।
ਸਰ, ਬੰਦਾ ਪਹਿਲੇ ਹੀ ਲਿਖ ਗਿਆ ਆਪਣੇ ਇੱਕ ਗੀਤ ਆ ਉਹਦਾ, ਦੱਸ ਉਹਨਾਂ ਨੂੰ ਪਰੋਣਾ ਤੁਹਾਡਾ ਫੇਰ ਆ ਗਿਆ, ਜਿਹੜੇ ਮੇਰੀ ਗੈਰ ਹਾਜ਼ਰੀ 'ਚ ਛਾਉਣ ਲੱਗ ਪਏ।
ਦੇਖੋ।